ਜਿੱਤ ਦੀ ਖਬਰ ਸੁਣਨ ਲਈ ਅਸੀਂ ਉਤਾਵਲੇ ਹਾਂ।
ਕਲਗੀਆਂ ਵਾਲੇ ਦੀ ਕਿਰਪਾ ਨਾਲ ਖਾਲਸੇ ਨੇ ਫਤਿਹ ਪ੍ਰਾਪਤ ਕਰ ਲਈ ਭੈਣਾ।
ਤੇ ਵੀਰ ਜੀ ਕਿੱਥੇ ਨੇ?
ਉਹ ਸ਼ਹੀਦੀ ਜਾਮ ਪੀ ਕੇ ਅਕਾਲ ਪੁਰਖ ਦੇ ਚਰਨਾਂ ਜਾ ਬਿਰਾਜੇ ਨੇ ਭੈਣਾ।
ਕੀ ਵੀਰ ਜੀ ਸਾਡੇ ਵਿਚਕਾਰ ਨਹੀਂ ਰਹੇ? ਜਿਵੇਂ ਅਕਾਲ ਪੁਰਖ ਦੀ ਮਰਜ਼ੀ। ਸਿੰਘ ਜੀ, ਤੁਸੀਂ ਸਾਨੂੰ ਜੰਗ ਦੇ ਮੈਦਾਨ ਦਾ ਹਾਲ ਵਿਸਥਾਰ ਨਾਲ ਸੁਣਾਓ ਕਿ ਕਿਵੇਂ ਸਿੰਘਾਂ ਨੇ ਦੁਸ਼ਮਣ ਫੌਜਾਂ ਦੇ ਆਹੂ ਲਾਹੇ।
ਕਾਸਮ ਖਾਨ ਤੇ ਜਮਾਲ ਉਦ-ਦੀਨ ਦੀ ਮੌਤ ਤੋਂ ਬਾਅਦ ਸਿੰਘਾਂ 'ਚ ਜੋਸ਼ ਹੋਰ ਵੀ ਵੱਧ ਗਿਆ। ਨਗਾਰਿਆਂ ਤੇ ਜੈਕਾਰਿਆਂ ਦੀਆਂ ਆਵਾਜ਼ਾਂ ਨਾਲ ਅਸਮਾਨ ਗੂੰਜਣ ਲੱਗਾ। ਦਲ ਖਾਲਸਾ ਦੀ ਅਗਵਾਈ ਬਾਬਾ ਜੋਧ ਸਿੰਘ ਜੀ ਕਰ ਰਹੇ ਸਨ। ਜਹਾਨ ਖਾਨ ਵੀ ਆਪਣੀਆਂ ਫੌਜਾਂ ਨੂੰ ਲੈ ਕੇ ਅੱਗੇ ਵਧਿਆ। ਘਸਮਾਨ ਦਾ ਯੁੱਧ ਸੀ। ਲਾਸ਼ਾਂ ਉੱਤੇ ਲਾਸ਼ਾਂ ਚੜ੍ਹ ਰਹੀਆਂ ਸਨ। ਬਾਬਾ ਜੋਧ ਸਿੰਘ ਜੀ ਕਾਲ ਦਾ ਰੂਪ ਬਣੇ ਹੋਏ ਸਨ। ਵੈਰੀ ਉਹਨਾਂ ਸਾਹਮਣੇ ਟਿਕ ਨਹੀਂ ਸੀ ਰਿਹਾ। ਅਚਾਨਕ ਉਹਨਾਂ ਦੀ ਪਿੱਠ ਪਿੱਛੋਂ ਇੱਕ ਵਾਰ ਹੋਇਆ ਤੇ ਉਹਨਾਂ ਦੀ ਸੰਜੋਅ ਵੈਰੀ ਦੀ ਤਲਵਾਰ ਨਾਲ ਕੱਟੀ ਗਈ ਤੇ ਇੱਕ ਨੇਜ਼ਾ ਉਹਨਾਂ ਦੀ ਵੱਖੀ ਨੂੰ ਪਾੜਦਾ ਹੋਇਆ ਅੰਦਰ ਵੜ ਗਿਆ ਤੇ ਉਹ ਸ਼ਹੀਦ ਹੋ ਗਏ।
ਧੰਨ ਸਤਿਗੁਰੂ ਕਲਗੀਆਂ ਵਾਲਾ, ਧੰਨ ਸਤਿਗੁਰੂ ਕਲਗੀਆਂ ਵਾਲਾ।
ਬਾਬਾ ਜੋਧ ਸਿੰਘ।
ਇਹ ਸ਼ਹੀਦੀ ਦਾ ਤੇ ਸਿੰਘਾਂ ਤੇ ਉਲਟਾ ਹੀ ਅਸਰ ਹੋਇਆ। ਜਬੈ ਬਾਣ ਲਾਗਾ ਤਬੈ ਰੋਸ ਜਾਗਿਓ ਵਾਲੀ ਗੱਲ ਹੋਈ। ਦਲ ਖਾਲਸਾ ਦੀ ਅਗਵਾਈ ਬਾਬਾ ਦੀਪ ਸਿੰਘ ਜੀ ਨੇ ਆਪ ਸੰਭਾਲੀ। ਉਹ ਦੁਸ਼ਮਣ ਸੈਨਾ ਦੇ ਆਹੂ ਲਾਹੁੰਦੇ ਹੋਏ ਅੱਗੇ ਵਧਣ ਲੱਗੇ। ਜਹਾਨ ਖਾਨ ਭਾਵੇਂ ਲੜਦਾ ਲੜਦਾ ਜ਼ਖਮੀ ਹੋ ਚੁੱਕਾ ਸੀ, ਪਰ ਜੰਗ ਦੇ ਮੈਦਾਨ 'ਚੋਂ ਹਾਰਿਆ ਵੀ ਸੀ। ਉਸਨੇ ਆਪਣੀ ਫੌਜ ਨੂੰ ਹੁਕਮ ਦਿੱਤਾ ਕਿ ਸੱਲੇ ਨੂੰ ਵੜ ਕੇ ਰੋਕੋ। ਅਤਾਲੀ ਖਾਨ ਬਾਬਾ ਜੀ ਦੇ ਸਾਹਮਣੇ ਜਾ ਖੜਾ ਹੋਇਆ। ਉਹ ਵੀ ਸੱਚਮੁੱਚ ਸੂਰਮਾ ਸੀ। ਕਰ ਪਾਈ ਵਾਰ ਬਾਬਾ ਜੀ ਨੇ ਲਲਕਾਰਿਆ। ਦੋਵੇਂ ਸੂਰਮੇ ਬਹੁਤ ਸਮੇਂ ਤੱਕ ਲੜਦੇ ਰਹੇ। ਫਿਰ ਇੱਕ ਪਾਸੋਂ ਖੰਡਾ ਤੇ ਦੂਜੇ ਪਾਸੋਂ ਤਲਵਾਰ ਦਾ ਵਾਰ ਹੋਇਆ ਤੇ ਦੋਵੇਂ ਸੂਰਮਿਆਂ ਦੇ ਸਿਰ ਧੜ ਤੋਂ ਵੱਖ ਹੋ ਗਏ।
ਧੰਨ ਹੈ ਕਲਗੀਆਂ ਵਾਲਾ।
ਧੰਨ ਹੈ ਸੱਚਾ ਪਾਤਸ਼ਾਹ।
ਤੁਸੀਂ ਅੱਗੇ ਦੱਸੋ।
ਅਚਾਨਕ ਅਚਾਨਕ ਅਸਮਾਨ ਤੇ ਇੱਕ ਨੂਰ ਨਵੀਂ ਸ਼ਕਤੀ ਲੈ ਕੇ ਬਾਬਾ ਦੀਪ ਸਿੰਘ ਜੀ ਲਈ ਪ੍ਰਗਟ ਹੋਈ।
ਬਾਬਾ ਜੀ ਉੱਠੇ, ਨੇਜ਼ਾ ਵਗਾ ਮਾਰਿਆ, ਖੱਬੇ ਹੱਥ ਦੀ ਹਥੇਲੀ ਉੱਤੇ ਆਪਣਾ ਉਹਨਾਂ ਸੀਸ ਰੱਖ ਲਿਆ ਤੇ ਸੱਜੇ ਹੱਥ ਨਾਲ ਖੰਡਾ ਖੜਕਾਉਂਦੇ ਹੋਏ ਅੱਗੇ ਵਧਣ ਲੱਗੇ। ਜਹਾਨ ਖਾਨ ਇਹ ਵੇਖ ਕੇ ਚੀਕ ਉੱਠਿਆ, ਓਏ ਇਹਨਾਂ ਦੇ ਤਾਂ ਮੁਰਦੇ ਵੀ ਲੜਦੇ ਨੇ, ਇਹਨਾਂ ਦਾ ਮੁਕਾਬਲਾ ਕੋਈ ਕਿਸ ਤਰ੍ਹਾਂ ਕਰ ਸਕਦਾ? ਭਾਈ ਫਤਿਹ ਸਿੰਘ ਨੇ ਵਾਰ ਕੀਤਾ ਤੇ ਜਹਾਨ ਖਾਨ ਦਾ ਸਿਰ ਧੜ ਤੋਂ ਵੱਖ ਹੋ ਗਿਆ।
ਧੰਨ ਸੱਚਾ ਪਾਤਸ਼ਾਹ, ਸਤਿਗੁਰੂ ਦੀ ਲੀਲਾ ਅਪਰੰਪਾਰ।
ਜਹਾਨ ਖਾਨ ਦੀ ਮੌਤ ਤੇ ਬਾਬਾ ਜੀ ਦੇ ਤਲੀ ਤੇ ਰੱਖੇ ਸੀਸ ਨਾਲ ਯੁੱਧ ਕਰਦਾ ਵੇਖ ਅਬਦਾਲੀ ਸੈਨਾ ਦੇ ਪੈਰ ਉਖੜ ਚੁੱਕੇ ਸਨ। ਉਹ ਵਾਹੋ ਦਾਹੀ ਜੰਗ ਦੇ ਮੈਦਾਨ ਚੋਂ ਭੱਜਣ ਲੱਗੇ। ਬਾਬਾ ਜੀ ਤੜਾ ਤੜ ਸਿਰ ਵੱਢਦੇ ਹੋਏ ਅੱਗੇ ਜਾ ਰਹੇ ਸਨ। ਦੁਨੀਆ ਦੀ ਕੋਈ ਵੀ ਤਾਕਤ ਉਹਨਾਂ ਨੂੰ ਅਜਿਹਾ ਕਰਨ ਤੋਂ ਰੋਕ ਨਹੀਂ ਸੀ ਸਕੀ ਤੇ ਅਜਿਹਾ ਕਰਨ ਦੀ ਕਿਸੇ 'ਚ ਹਿੰਮਤ ਵੀ ਨਹੀਂ ਸੀ। ਸਿਰ ਕਟੀਦੇ ਜਾ ਰਹੇ ਸਨ। ਤਲੀ ਤੇ ਰੱਖਿਆ ਹੋਇਆ ਬਾਬਾ ਜੀ ਦਾ ਸੀਸ ਮੁਸਕਰਾਈ ਜਾ ਰਿਹਾ ਸੀ। ਇਹ ਜੇਤੂ ਮੁਸਕਰਾਹਟ ਸੀ। ਜਿਉਂ ਹੀ ਬਾਬਾ ਜੀ ਅੰਮ੍ਰਿਤਸਰ 'ਚ ਦਾਖਲ ਹੋਏ, ਇੱਕ ਨੂਰਾਨੀ ਚਿਹਰਾ ਉਹਨਾਂ ਦੇ ਸਵਾਗਤ ਲਈ ਅੱਗੇ ਵਧਿਆ।
ਧੰਨ ਬਾਬਾ ਰਾਮਦਾਸ, ਧੰਨ।
ਨੂਰਾਨੀ ਚਿਹਰੇ ਵਾਲੇ ਨੇ ਬਾਬਾ ਜੀ ਦੀ ਪਿੱਠ ਤੇ ਥਾਪੀ ਦਿੱਤੀ ਤੇ ਅਲੋਪ ਹੋ ਗਿਆ। ਬਾਬਾ ਜੀ ਨੇ ਪਰਕਰਮਾ ਦੇ ਵਿੱਚ ਆਪਣਾ ਸੀਸ ਇਸ ਤਰ੍ਹਾਂ ਟਿਕਾ ਦਿੱਤਾ ਜਿਵੇਂ ਮੱਥਾ ਟੇਕ ਰਿਹਾ ਹੋਵੇ, ਅਤੇ ਫਿਰ ਉਹ ਲੇਟ ਗਏ। ਖੰਡਾ ਅਜੇ ਵੀ ਉਹਨਾਂ ਦੇ ਹੱਥ 'ਚ ਹੀ ਸੀ।
ਧੰਨ ਧੰਨ ਦਸ਼ਮੇਸ਼ ਪਿਤਾ, ਧੰਨ।
ਦਰਬਾਰ ਸਾਹਿਬ ਦੀ ਪਰਕਰਮਾ ਵਿੱਚ ਹੁਣ ਇੱਕ ਵੀ ਸਿਪਾਹੀ ਨਹੀਂ ਸੀ ਰਿਹਾ ਕਿ ਅਸਮਾਨ ਵਿੱਚੋਂ ਇੱਕ ਆਵਾਜ਼ ਗੂੰਜੀ, ਹਾਲੀ ਕਾਰਜ ਪੂਰਾ ਨਹੀਂ ਹੋਇਆ, ਦਰਬਾਰ ਸਾਹਿਬ ਦੀ ਉਸਾਰੀ ਤੇ ਸਰੋਵਰ ਦੀ ਖੁਦਾਈ ਦਾ ਕੰਮ ਸ਼ੁਰੂ ਕੀਤਾ ਜਾਵੇ।
ਜਿਵੇਂ ਸੱਚੇ ਸਤਿਗੁਰੂ ਦਾ ਹੁਕਮ।
ਬੱਚਿਓ।
ਜੀ ਮਾਤਾ ਜੀ।
ਆਓ ਆਪਾਂ ਸੰਗਤਾਂ ਨੂੰ ਇਕੱਠੇ ਕਰੀਏ ਤੇ ਸ਼੍ਰੀ ਹਰਮੰਦਰ ਸਾਹਿਬ ਦੇ ਅੰਮ੍ਰਿਤ ਸਰੋਵਰ 'ਚ ਆਪਣੀ ਸੇਵਾ ਦਾ ਬਣਦਾ ਹਿੱਸਾ ਪਾਈਏ।
ਸੱਤ ਬਚਨ ਮਾਂ ਜੀ।
ਵੀਰ ਸ਼ੇਰ ਸਿੰਘ ਜੀ, ਤੁਸੀਂ ਵੀ ਜਾ ਕੇ ਸੰਗਤਾਂ ਨੂੰ ਇਕੱਠਿਆਂ ਕਰੋ।
ਜੀ ਭੈਣਾ।
ਜੋ ਤੋ ਪ੍ਰੇਮ ਖਿਲਣ ਕਾ ਚਾਉ, ਸਿਰ ਧਰ ਤਲੇ ਗਲੀ ਮੋਰੀਆਂ। ਜੋ ਤੋ ਪ੍ਰੇਮ ਖਿਲਣ ਕਾ ਚਾਉ, ਸਿਰ ਧਰ ਤਲੇ ਗਲੀ ਮੋਰੀਆਂ। ਇਸ ਮਾਰਗ ਪੈਰ ਧਰੀਜੈ, ਸਿਰ ਦੀਜੈ ਪਰ ਕਾਣ ਨ ਕੀਜੈ। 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 ਸਿਰ ਦੀਜੈ ਪਰ ਕਾਣ।
ਇਹ ਸੀ ਪੰਜਾਬੀ ਵਿਰਸੇ ਦੀ ਇੱਕ ਮਹਾਨ ਪਰਤ।
ਅਜਿਹੀਆਂ ਅਨੇਕਾਂ ਪਰਤਾਂ ਨੇ,
ਜਿਉਂ-ਜਿਉਂ ਤੁਸੀਂ ਪਰਤਾਂ ਫਰੋਲਦੇ ਜਾਓਗੇ, ਤੁਹਾਡਾ ਅੰਦਰ ਇੰਨਾ ਰੋਸ਼ਨ ਹੋ ਜਾਵੇਗਾ ਕਿ ਤੁਹਾਨੂੰ ਬਾਹਰਲੇ ਅੰਧਕਾਰ ਤੋਂ ਖੌਫ ਨਹੀਂ ਆਏਗਾ।
ਅਜਿਹੇ ਹੀਰੇ ਬੇਸ਼ੁਮਾਰ ਨੇ ਜਿਨ੍ਹਾਂ ਨੇ ਮਨੁੱਖਤਾ ਨਾਲ ਮੋਹ ਕੀਤਾ ਅਤੇ ਇਨਸਾਨੀਅਤ ਦਾ ਭਲਾ ਲੋਚਿਆ।
ਨਫ਼ਰਤ ਦੇ ਜ਼ਹਿਰ ਨੂੰ ਖੁਦ ਡੀਕ ਕੇ ਲੋਕਾਈ ਵਿੱਚ ਅੰਮ੍ਰਿਤ ਵੰਡਿਆ।
ਖੁਦ ਪਤਝੜ ਹੰਢਾ ਕੇ ਸਾਡੇ ਲਈ ਬਸੰਤ ਦਾ ਬੰਦੋਬਸਤ ਕੀਤਾ ਅਤੇ ਬਹਾਰ ਦਾ ਇੰਤਜ਼ਾਮ।
ਮੇਰੇ ਮਨ ਵਿੱਚ ਇੱਕ ਸ਼ੰਕਾ ਹੈ।
ਸ਼ੰਕਾ ਕੀ?
ਚੱਲ ਛੱਡ।
ਤੂੰ ਦੱਸ ਤਾਂ ਸਹੀ, ਸ਼ੰਕਾ ਕੀ ਹੈ?
ਕੋਈ ਵੀ ਮਨੁੱਖ ਸਿਰ ਕੱਟਣ ਤੋਂ ਬਾਅਦ ਇੰਨੀ ਦੂਰ ਚੱਲ ਸਕਦਾ?
ਕਹਿਣ ਨੂੰ ਤਾਂ ਮੈਂ ਬਹੁਤ ਕੁਝ ਕਹਿ ਸਕਦਾ, ਪਰ ਕਹਿਣਾ ਨਹੀਂ।
ਕਿਉਂ?
ਕਿਉਂਕਿ ਜਦੋਂ ਕੋਈ ਵੀ ਮਾਮਲਾ ਸ਼ਰਧਾ ਨਾਲ ਜੁੜਿਆ ਹੋਵੇ, ਅਕੀਦਤ ਨਾਲ ਵਾਬਸਤਾ ਹੋਵੇ, ਉੱਥੇ ਤਰਕ, ਦਲੀਲ, ਗਿਆਨ, ਵਿਗਿਆਨ ਦਾ ਕੋਈ ਅਰਥ ਨਹੀਂ ਰਹਿ ਜਾਂਦਾ। ਦਿਮਾਗ ਨਾਲੋਂ ਵੱਧ ਦਿਲ ਨਾਜ਼ੁਕ ਹੁੰਦਾ ਹੈ। ਠੇਸ ਹਮੇਸ਼ਾ ਦਿਲ ਨੂੰ ਲੱਗਦੀ ਹੈ, ਦਿਮਾਗ ਨੂੰ ਨਹੀਂ। ਟੁੱਟਦਾ ਹਮੇਸ਼ਾ ਦਿਲ ਹੈ, ਦਿਮਾਗ ਨਹੀਂ। ਮਾਫ ਕਰਨਾ ਦੋਸਤੋ, ਅਸੀਂ ਤਾਂ ਆਪਣੀ ਬਹਿਸ ਵਿੱਚ ਉਲਝ ਗਏ। ਗੱਲ ਤਾਂ ਵਿਰਸੇ ਦੀ ਹੋ ਰਹੀ ਹੈ।
ਸਾਨੂੰ ਆਪਣੇ ਵਿਰਸੇ ਦੇ ਅਭਿਮਾਨ ਵਰਗਾ ਮਾਣ ਹੋਣਾ ਚਾਹੀਦਾ ਹੈ। ਉਹਨਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦਾ ਕੋਈ ਵਿਰਸਾ ਨਹੀਂ, ਕੋਈ ਜ਼ਮੀਨ ਨਹੀਂ, ਕੋਈ ਛੱਤ।
ਇਸ ਵਾਅਦੇ ਨਾਲ ਤੁਹਾਡੇ ਕੋਲੋਂ ਵਿਦਾ ਲੈਂਦੇ ਹਾਂ ਕਿ ਆਪਣੇ ਵਿਰਸੇ ਦੀ ਹੋਰ ਪਰਤ ਫਰੋਲਣ ਲਈ ਫਿਰ ਮਿਲਾਂਗੇ। ਅਲਵਿਦਾ।
ਜ਼ਰੂਰੀ ਸਮਝਦਾ ਹੋਇਆ ਇਸ ਨਾਟਕ ਦੇ ਮੰਚ ਤੇ ਮੰਚ ਦੇ ਪਿੱਛੇ ਸਾਰੇ ਪਾਤਰਾਂ ਤੇ ਕਲਾਕਾਰਾਂ ਨਾਲ ਤੁਹਾਡੀ ਜਾਣ ਪਛਾਣ ਕਰਾਉਣਾ ਜ਼ਰੂਰੀ ਸਮਝਦਾ। ਤੁਸੀਂ ਸੂਤਰਧਾਰ ਰਜ਼ੀਆ ਦੇ ਰੋਲ ਵਿੱਚ ਕੋਮਲ ਰਾਏ, ਕੋਮਲ ਰਾਏ, ਮਾਇਆ ਦੇ ਰੋਲ ਵਿੱਚ ਮੈਡਮ ਸਤਿੰਦਰ ਕੌਰ, ਸ਼ੇਰ ਸਿੰਘ ਦੇ ਰੋਲ ਵਿੱਚ ਸਨ ਰਵਿੰਦਰ ਰੱਬੀ, ਚਾਨਣਮਲ ਸੰਦੀਪ ਦੀਵਾਨ ਤੇ ਅਹਿਮਦ ਸ਼ਾਹ ਅਬਦਾਲੀ ਦੇ ਰੋਲ ਵਿੱਚ ਸਨ Sanjeevan Singh. ਜਹਾਨ ਖਾਨ ਰਣਜੀਵਨ ਸਿੰਘ, ਕਾਜ਼ੀ ਦਾ ਰੋਲ ਅਦਾ ਕੀਤਾ ਰਾਣਾ ਆਜ਼ਾਦ, ਫਜ਼ਲੁਦੀਨ ਲਖਵਿੰਦਰ ਤੇ ਦਰਬਾਰੀ ਦਾ ਵੀ ਰੋਲ ਸੰਦੀਪ ਦੀਵਾਨ ਨੇ ਅਦਾ ਕੀਤਾ ਤੇ ਨਰਤਕੀ ਦੇ ਰੋਲ ਵਿੱਚ ਬੇਬੀ ਅਰਸ਼ਦੀਪ। ਤੇ ਮੈਂ ਬਾਕੀ ਪਾਤਰਾਂ ਨਾਲ ਜਿਹੜੇ ਕਿ ਮੰਚ ਦੇ ਪਿੱਛੇ ਉਹਨਾਂ ਨਾਲ ਜਾਣ ਪਛਾਣ ਲਈ ਸੱਦਾ ਦਿੰਦਾ ਹਾਂ। ਇਸ ਨਾਟਕ ਦੇ ਲੇਖਕ ਤੇ ਨਿਰਦੇਸ਼ਕ Sanjeevan Singh.
ਇਸ ਨਾਟਕ 'ਚ ਟੈਕਨੀਕਲ ਜਿਹੜੀ ਸੀ, ਤਕਨੀਕੀ ਨਿਰਦੇਸ਼ਕ ਕੁੱਕੂ ਪੰਜਾਬੀ। ਪੰਜਾਬੀ ਇਹਦਾ ਨਾਮ ਅਸੀਂ ਰੱਖਿਆ ਹੋਇਆ, ਵੈਸੇ ਕੁੱਕੂ ਸੰਜੀਵ ਦੀਵਾਨ ਹੈ ਇਹਦਾ ਨਾਮ। ਡਿਜ਼ਾਈਨਿੰਗ ਸੀ Vijay Giri, costume, makeup, set, light Taran Jeevan. Music music ਦੀ ਪ੍ਰੋਬਲਮ ਸੀ। ਇੱਕ ਸਾਡਾ ਜਿਹੜਾ ਸਾਥੀ ਸੀ, ਉਹ ਤਕਰੀਬਨ ਡੇਢ ਮਹੀਨੇ ਤੋਂ ਵਰਕ ਕਰ ਰਿਹਾ ਸੀ ਸਾਡੇ ਨਾਲ ਮਿਊਜ਼ਿਕ ਤੇ, ਹੁਣ ਉਹਦੇ ਡੈਥ ਹੋ ਗਈ ਉਸਤਾਦ ਜੀ ਦੀ। ਦੋ ਦਿਨ ਪਹਿਲਾਂ ਜਿਸ ਤਰ੍ਹਾਂ ਵੀ ਮਿਊਜ਼ਿਕ ਹੋਇਆ, ਉਹਨਾਂ ਤਿਆਰ ਕੀਤਾ ਸ੍ਰੀ ਵਿਜੇ ਜੀ।
ਨਾਲ ਸਿੰਗਿੰਗ ਸੀ ਭੁਪਿੰਦਰ ਸਿੰਘ, ਤਬਲੇ ਤੇ ਸਨ ਸ਼੍ਰੀ ਨਿਵਾਸ ਤੇ ਕਾਸਟਿਊਮ ਪ੍ਰਾਪਰਟੀ ਸਾਂਭ ਸੰਭਾਲ ਦਾ ਕੰਮ ਕੀਤਾ ਸੀ ਸੰਦੀਪ ਦੀਵਾਨ ਤੇ ਰਾਣਾ ਆਜ਼ਾਦ। ਪ੍ਰੋਡਕਸ਼ਨ ਪ੍ਰਬੰਧ ਪਿਛਲੇ ਕੰਮ ਹੁੰਦੇ ਨੇ, ਬਹੁਤ ਅਹਿਮ ਕੰਮ ਨੇ, ਉਸ ਦੀ ਅਸ਼ੋਕ ਬਜੇੜੀ, ਪੈਰਾ ਸਿੰਘ ਜੀ ਨੇ, ਗੁਰਮੀਤ ਗਿੱਲ, ਕ੍ਰਿਸ਼ਨ ਲਾਲ ਸੈਣੀ, ਕਰਮ ਸਿੰਘ, ਪ੍ਰਦੀਪ, ਸੰਜੀਵ ਅਗਨੀਹੋਤਰੀ।